ਅੰਮ੍ਰਿਤਸਰ ਦੇ ਰਾਮਬਾਗ ਇਲਾਕੇ ਵਿੱਚ ਸਥਿਤ ਦਾ ਲਿਕਵਰ ਬੁਟੀਕ ਨਾਂ ਦੇ ਅੰਗਰੇਜ਼ੀ ਸ਼ਰਾਬ ਦੇ ਠੇਕੇ ਵਿੱਚ ਬੁੱਧਵਾਰ ਦੇਰ ਸ਼ਾਮ ਨੂੰ ਅੱਗ ਲੱਗ ਗਈ। ਅੱਗ ਦੀ ਸੂਚਨਾ ਤੁਰੰਤ ਅੰਮ੍ਰਿਤਸਰ ਦੇ ਫਾਇਰ ਸਟੇਸ਼ਨ ਨੂੰ ਦਿੱਤੀ ਗਈ। ਤਕਰੀਬਨ ਡੇਢ ਘੰਟੇ ਦੇ ਦੇਰੀ ਨਾਲ ਪਹੁੰਚੀ ਫਾਇਰ ਬ੍ਰਿਗੇਡ ਦੀ ਗੱਡੀ ਨੇ ਬੜੀ ਮੁਸ਼ੱਕਤ ਨਾਲ ਅੱਗ ਤੇ ਕਾਬੂ ਪਾਇਆ। ਅੱਗ ਨਾਲ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਪਰ ਠੇਕੇ ਅੰਦਰ ਸ਼ਰਾਬ ਦੀਆਂ ਬੋਤਲਾਂ ਸਮੇਤ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਅੱਗ ਲੱਗਣ ਦੌਰਾਨ ਮੌਕੇ ਤੇ ਹੀ ਇਲਾਕੇ ਵਿੱਚ ਭਾਜੜਾਂ ਪੈ ਗਈਆਂ। ਅੱਗ ਇੰਨੀ ਭੜਕ ਗਈ ਕਿ ਉਸ ਨੇ ਉੱਪਰਲੀ ਮੰਜ਼ਲ ਦੇ ਸ਼ੋਅਰੂਮ ਨੂੰ ਵੀ ਆਪਣੀ ਲਪੇਟ ਵਿੱਚ ਲੈ ਲਿਆ ਸੀ। ਭਾਵੇਂ ਕਿ ਡੇਢ ਘੰਟੇ ਦੀ ਦੇਰੀ ਨਾਲ ਪਹੁੰਚੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਸਮੇਂ ਰਹਿੰਦੇ ਇਸ ਤੇ ਕਾਬੂ ਪਾ ਲਿਆ।
ਅੱਧਾ ਘੰਟਾ ਹੋ ਗਿਆ, ਤਿੰਨ ਵਾਰ ਫੋਨ ਕਰ ਦਿੱਤਾ, ਅਜੇ ਤੱਕ ਗੱਡੀ ਨਹੀਂ ਪਹੁੰਚੀ ਹੈਗੀ।
ਆਪਣਾ ਕੋਈ ਬੰਦਾ ਤੇ ਨਹੀਂ ਅੰਦਰ ਹੈਗਾ ਭਾਜੀ?
ਨਹੀਂ, ਸਾਡੇ ਬੰਦੇ ਬਾਹਰ ਆ ਚੁੱਕੇ ਸੀ ਸਾਰੇ।
ਠੀਕ ਹੈ ਜੀ। ਹੁਣ ਤੱਕ ਤੁਹਾਡੇ ਹਿਸਾਬ ਨਾਲ ਕਿੰਨੇ ਕੁ ਦਾ ਨੁਕਸਾਨ ਹੋ ਚੁੱਕਿਆ?
ਭਾਜੀ, ਇਹ ਤੇ ਜਦੋਂ ਬੁਝੇਗੀ ਅੱਗ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿੰਨਾ ਨੁਕਸਾਨ ਹੋਇਆ, ਇਸ ਤਰ੍ਹਾਂ ਪਤਾ ਲੱਗਦਾ।
ਠੀਕ ਹੈ। ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤੁਸੀਂ?
ਫਾਇਰ ਬ੍ਰਿਗੇਡ ਨੂੰ ਚਾਰ ਪੰਜ ਵਾਰੀ ਫੋਨ ਕਰਤਾ, ਕਹਿੰਦੇ ਆ ਰਹੇ, ਆ ਰਹੇ ਆ। ਅਜੇ ਤੱਕ ਨਹੀਂ ਪਹੁੰਚੇ ਜੀ। ਅਜੇ ਤੱਕ ਨਹੀਂ ਪਹੁੰਚਣ ਦੇ। ਜੇ ਬੰਦੇ ਫਸੇ ਹੁਣ ਵਿੱਚ ਪੈਟਰੋਲ ਦਾ ਇੰਨਾ ਸਾਡਾ ਕਰੋੜਾਂ ਰੁਪਏ ਦਾ ਮਾਲ ਅੰਦਰ ਚੱਲਣ ਡਿਆ, ਧੂੰ ਧੂੰ ਕਰਕੇ ਅੱਗ ਲੱਗੀ ਹੋਈ ਆ। ਅਜੇ ਸ਼ਹਿਰ ਦੇ ਵਿੱਚੋਂ ਨਹੀਂ ਗੱਡੀ ਸ਼ਹਿਰ ਦੇ ਵਿੱਚ ਆ ਸਕਦੀ, ਹੋਰ ਜਾਣਾ ਕਿੱਥੇ ਯਾਰ?
ਠੀਕ ਹੈ ਜੀ।
ਜੇ ਕਿਤੇ ਬਾਹਰ ਅੱਗ ਲੱਗੀ ਫਿਰ ਕੀ ਬਣੂਗਾ? ਸ਼ਹਿਰ ਦੇ ਵਿੱਚੋਂ ਗੱਡੀ ਨਹੀਂ ਤੱਕ ਪਹੁੰਚੀ।
ਇਹ ਅੱਗ ਲੱਗੀ ਕਿਵੇਂ ਸਰ?
ਅੱਗ ਸਰਕਟ ਸ਼ਾਰਟ ਹੋਣ ਨਾਲ
ਸਰਕਟ ਸ਼ਾਰਟ ਹੋ ਗਿਆ ਜੀ। ਅੱਛਾ, ਸਰਕਟ ਸ਼ਾਰਟ ਹੋ ਗਿਆ, ਠੀਕ ਹੈ ਜੀ। ਹੁਣ ਤੱਕ ਕੋਈ ਹੈ ਬਚਾਅ ਅੰਦਰ ਕੁਛ ਕਿ ਨਹੀਂ?
ਤੁਹਾਡੇ ਸਾਹਮਣੇ ਜੀ ਅੱਗ ਲੱਗੀ, ਜੇ ਤੇ ਅੱਗ ਬੁਝੇਗੀ ਤੇ ਪਤਾ ਚੱਲੇਗਾ। ਫਾਇਰ ਬ੍ਰਿਗੇਡ ਟਾਈਮ ਨਾਲ ਆਏ ਤੇ ਅੱਗ ਤੇ ਬਚਾਅ ਪੈ ਜਾਂਦਾ ਤੇ ਥੋੜਾ ਮਾਲ ਦਾ ਨੁਕਸਾਨ ਹੋਣਾ ਬਚ ਜਾਂਦਾ। ਹੁਣ ਸਾਰੀਆਂ ਸਕੋਚਾਂ ਪਈਆਂ ਜਿਹੜੀਆਂ ਵਿੱਚੋਂ ਸਾਰੀਆਂ ਧੂੰ ਧੂੰ ਕਰਕੇ ਚੱਲਣ ਅੰਦਰ।
ਹਾਂ, ਬਿਲਕੁਲ ਠੀਕ ਹੈ ਜੀ।
ਅੱਧਾ ਘੰਟਾ ਹੋ ਗਿਆ, ਗੱਡੀ ਤਾਂ ਹਜੇ ਤੱਕ ਨਹੀਂ ਪਹੁੰਚੀ। ਸ਼ਹਿਰ ਦੇ ਵਿੱਚੋਂ ਦਾ ਸ਼ਹਿਰ ਦਾ ਮੇਨ ਜਗ੍ਹਾ ਇਹ, ਪੌਸ਼ ਇਲਾਕਾ ਸ਼ਹਿਰ ਦਾ, ਇੱਥੇ ਨਹੀਂ ਪਹੁੰਚੀ ਗੱਡੀ ਤੇ ਹੋਰ ਕਿਤੇ ਪਹੁੰਚਣੀ ਯਾਰ? ਇੰਨੀ ਲਾਪਰਵਾਹੀ ਇਹਨਾਂ ਦੀ।
ਲਿਕਰ ਬੁਟੀਕ ਹੈ ਇੱਥੇ, ਤੁਸੀਂ ਵੇਖ ਹੀ ਰਹੇ ਹੋ ਜਿਵੇਂ ਇੱਥੇ ਅੱਗ ਲੱਗੀ ਹੈ।
ਹਾਂਜੀ।
ਪ੍ਰਸ਼ਾਸਨ ਨੂੰ ਫੋਨ ਕਰਦੇ ਪਏ ਆ ਫਾਇਰ ਬ੍ਰਿਗੇਡ ਦੀ ਗੱਡੀਆਂ ਵੱਲੋਂ, ਟਾਈਮ ਤੇ ਉਹਨਾਂ ਨੇ ਤੁਹਾਨੂੰ ਪਤਾ ਕਾਫੀ ਲਾਇਆ, ਤੁਸੀਂ ਵੀ ਇੱਥੇ ਨੋਟ ਕਰ ਦਿੱਤਾ ਹੀ ਪਏ ਹੋਣੇ ਹੋ।
ਹਾਂਜੀ। ਹਾਂਜੀ।
ਨੁਕਸਾਨ ਤੇ ਸਾਡਾ ਹੁਣ ਬਾਕੀ ਜੋ ਮਾਲ ਮੂਲ ਗਿਣਿਆ ਜਾਏਗਾ, ਉਹਦੇ ਹਿਸਾਬ ਨਾਲ ਬਾਅਦ ਚ ਪਤਾ ਲੱਗੂ ਸਾਨੂੰ ਕੀ ਨੁਕਸਾਨ ਹੋਇਆ।
ਤੇ ਫਾਇਰ ਬ੍ਰਿਗੇਡ ਨੂੰ ਜਿਹੜਾ ਤੁਸੀਂ ਫੋਨ ਕੀਤਾ, ਕਿੰਨੇ ਕੁ ਟਾਈਮ ਬਾਅਦ ਗੱਡੀਆਂ ਪਹੁੰਚੀਆਂ?
ਪੌਣੇ ਘੰਟੇ ਬਾਅਦ ਪਹੁੰਚਿਆ, ਘੱਟੋ ਘੱਟ ਦਸ ਤੋਂ ਪੰਦਰਾਂ ਵਾਰੀ ਫੋਨ ਕਰਦੇ ਰਹੇ ਆ। ਸ਼ਾਇਦ ਉਹ ਵੀ ਬਿਜ਼ੀ ਹੋਣਗੇ, ਆਪਾਂ ਐ ਨਹੀਂ ਕਹਿੰਦੇ, ਬਲੇਮ ਨਹੀਂ ਕਰਦੇ, ਪਰ ਇਹ ਜੋ ਵੀ ਐ ਸਾਰੇ ਐਨਵਾਇਰਮੈਂਟ ਨੂੰ ਸੁਧਾਰਨਾ ਚਾਹੀਦਾ ਵਾ। ਕਿਤੇ ਨਾ ਕਿਤੇ ਇਹਦੀ ਜਿਹੜੀ ਪਹੁੰਚ ਬੁਟੀਕ ਉਹ ਜਲਦੀ ਕਰਨੀ ਚਾਹੀਦੀ ਹੈ, ਜਿੱਥੇ ਵੀ ਵਾਰ ਰੱਬ ਨਾ ਕਰੇ ਕਿਤੇ ਵਾਰਦਾਤ ਹੋਵੇ।
ਤੁਹਾਡਾ ਨਾਮ ਕੀ ਜੀ ਸਰ?
ਮੇਰਾ ਨਾਮ ਨੀਰਜ ਸ਼ਰਮਾ ਜੀ।
ਤੁਸੀਂ ਇਹ ਠੇਕਾ ਤੁਹਾਡਾ ਜੀ?
ਜੀ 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 ਮੈਂ ਹਾਂ।
ਅੱਛਾ, ਤੁਹਾਡਾ ਠੇਕਾ ਜੀ। ਠੀਕ ਹੈ ਜੀ। ਤੇ ਹੁਣ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਗਈਆਂ ਨੇ ਹੁਣ?
ਹਾਂ, ਕਾਫੀ ਉਹਨਾਂ ਚਲੋ ਅਹ, ਪਾ ਲਈਏ ਫਿਰ ਅੱਗ ਤੇ ਕਾਫੀ ਉਹਨਾਂ ਨੇ ਪਾ ਲਈਏ, ਕਰ ਰਹੇ ਨੇ ਕੰਮ, ਬਾਕੀ ਵੇਖਦੇ ਜੋ ਬਾਅਦ ਚ ਹੋਏਗਾ।
ਅੰਦਰ ਮਾਲ ਕਿੰਨਾ ਕੁ ਦਾ ਨੁਕਸਾਨ ਲੱਗਦਾ ਤੁਹਾਨੂੰ?
ਸਾਡੇ ਕੋਲ ਲੱਖਾਂ 'ਚ ਹੀ ਹੈ, ਤਿੰਨ ਤੋਂ ਚਾਰ ਲੱਖ ਦਾ ਤਾਂ ਪੱਕਾ ਹੀ ਹੈ, ਇਸ ਤੋਂ ਜ਼ਿਆਦਾ ਵੀ ਹੋ ਸਕਦਾ। ਬਾਕੀ ਮਾਲ ਗਿਣਨ ਤੇ ਹੀ ਹੈ ਕੀ ਸੜ ਗਿਆ, ਕੀ ਬਚਿਆ, ਉਹ ਬਾਅਦ ਚ ਪਤਾ ਲੱਗੇਗਾ ਹੁਣ ਸਵੇਰੇ ਜੋ ਆਪਾਂ ਗਿਣਾਂਗੇ ਮਾਲ।
ਠੀਕ ਹੈ ਜੀ, ਠੀਕ ਹੈ ਜੀ। ਓਕੇ ਸਰ, ਓਕੇ ਜੀ।